ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਵੀਰੋ, ਤੁਹਾਡੇ ਭਲੇ ਦੇ ਵਾਸਤੇ ਅਸੀਂ ਜਿਹੜੇ ਵੀਡੀਓ ਉਹ ਬਣਾਉਂਦੇ ਹੁੰਦੇ ਆ ਵੀ ਸਾਡੇ ਫਾਰਮਰ ਵੀਰ ਦਾ ਨੁਕਸਾਨ ਨਾ ਹੋਵੇ, ਕਿਉਂਕਿ ਜੇ ਤੁਹਾਡਾ ਨੁਕਸਾਨ ਹੋਊਗਾ ਤਾਂ ਸਪੋਜ਼ ਕਰ ਲਓ ਉਦੋਂ ਪਹਿਲਾਂ ਜਿਹੜਾ ਸਾਡਾ ਨੁਕਸਾਨ ਹੈ ਉਹ ਹੋ ਜਾਣਾ। ਕਿਉਂਕਿ ਜਿਵੇਂ ਅੱਜ ਦੇ ਹਾਲਾਤ ਜਿਹੜੇ ਬਣੇ ਹੋਏ ਆ ਮਿਰਚ ਦੇ, ਇੱਕ ਤਾਂ ਥੋੜ੍ਹਾ ਜਿਹਾ ਰੇਟ ਵਿੱਚ ਵੀ ਕਾਫੀ ਗਿਰਾਵਟ ਆਈ ਹੋਈ ਹੈ, ਕਿਉਂਕਿ ਅੱਜ ਜਿਹੜਾ ਮਿਰਚ ਰੇਟ ਆ ਉਹ ਤੇਰਾਂ ਕੁ ਰੁਪਏ ਦੇ ਹਿਸਾਬ 'ਚ ਮੇਰਾ ਹਿਸਾਬ ਰਹਿ ਚੁੱਕਿਆ। ਅਤੇ ਪਰ ਜਿਹੜਾ ਸਾਡਾ ਫਾਰਮ ਵੀਰ ਆ ਉਹ ਨੁਕਸਾਨ ਬਹੁਤ ਕਰ ਲੈਂਦਾ, ਕਿਉਂਕਿ ਅਸੀਂ ਹਰ ਇੱਕ ਵੀਡੀਓ ਵਿੱਚ ਪਾਉਂਦੇ ਹੁੰਦੇ ਹਾਂ ਕਿ ਤੁਸੀਂ ਜਿਹੜਾ ਮਿਰਚ ਨੂੰ ਪਾਣੀ ਹੈ ਉਹ ਘੱਟ ਲਾਉਣਾ ਹੈ, ਜ਼ਿਆਦਾ ਪਾਣੀ ਮਿਰਚ ਦਾ ਨੁਕਸਾਨ ਜਿਹੜਾ ਉਹ ਕਰ ਸਕਦਾ। ਹੁਣ ਤੁਸੀਂ ਵੇਖ ਰਹੇ ਹੋ ਮੇਰੇ ਪਿੱਛੇ ਜਿਹੜੀ ਮਿਰਚ ਲੱਗੀ ਹੋਈ ਹੈ, ਮਤਲਬ ਕਿ ਪਾਣੀ ਬਿਲਕੁਲ ਪੂਰਾ ਛੱਪੜ ਵਾਂਗੂ ਭਰਿਆ ਹੋਇਆ ਅਤੇ ਜਿਹੜੀ ਮਿਰਚ ਹੈ ਉਹ ਕੁਮਲਾਈ ਜਾਂਦੀ ਹੈ। ਜਿਹੜੇ ਕੰਮ ਕਰਨ ਵਾਲੇ ਸੀ, ਮੰਨ ਲਓ ਮਿਰਚ ਨੂੰ ਟਾਈਮ ਸੀ ਸਹੀ, ਉਹਨੂੰ ਖੁਰਾਕ ਅਤੇ ਉਹਨੂੰ ਗਰੋਥ ਜਿਹੜੀ ਲੋੜ ਸੀ ਉਹ ਅਸੀਂ ਹਜੇ ਨਹੀਂ ਕਰ ਪਾਏ। ਹਰ ਇੱਕ ਵੀਡੀਓ 'ਚ ਮੱਥਾ ਮਾਰਦੇ ਹੁੰਦੇ ਆ, ਇਹ ਵੀਡੀਓ ਤੁਹਾਡੇ ਵਾਸਤੇ ਹੀ ਬਣਦੀਆਂ, ਲੇਕਿਨ ਤੁਸੀਂ ਕੀ ਸਿਸਟਮ ਹੈ ਜਿਹੜਾ ਲੱਚਰਤਾ ਗਈ, ਜਿਹੜੀਆਂ ਕੋਈ ਗਲਤ ਚੀਜ਼ਾਂ ਨੇ, ਦਿਓਰ ਭਾਬੀ ਦਾ ਪਿਆਰ ਫਲਾਨੇ ਤੇ ਜਿਹੜੇ ਇਹੋ ਜਿਹੀਆਂ ਵੀਡੀਓ ਦੇਖਣ ਨੂੰ ਬਹੁਤ ਇੰਟਰਸਟ ਰੱਖਦੇ ਹੋ, ਲੇਕਿਨ ਜਿਹੜੀਆਂ ਕੰਮ ਦੀਆਂ ਚੀਜ਼ਾਂ ਉਹਨੂੰ ਤੁਸੀਂ ਸਕਿੱਪ ਕਰਕੇ ਅੱਗੇ ਤੋਰ ਦਿੰਦੇ ਹੋ, ਜਿਹੜੀਆਂ ਕਿ ਤੁਹਾਡੇ ਕੰਮ ਆਉਣ ਵਾਲੀਆਂ ਨੇ। ਹੁਣ ਆਪਾਂ ਜਿਹੜੇ ਖੇਤ ਵਿੱਚ ਖੜ੍ਹੇ ਹਾਂ, ਤੁਹਾਨੂੰ ਮੈਂ ਦਿਖਾਉਂਦਾ ਇਹ ਮਿਰਚ ਦੇ ਹਾਲਾਤ ਹੈ ਕਿਸ ਤਰ੍ਹਾਂ ਦੇ ਬਣੇ ਖੜ੍ਹੇ ਆ, ਮੇਰੇ ਨਾਲ ਜੁੜੇ ਰਹੋ ਤੁਸੀਂ। ਹਾਂਜੀ, ਆਪਾਂ ਹੁਣ ਗੱਲ ਕਰ ਰਹੇ ਹਾਂ ਮਿਰਚ ਦੇ ਬਾਰੇ। ਹੁਣ ਦੇਖੋ ਸਿਸਟਮ ਕੀ ਹੈ, ਜਿਹੜੀ ਆਪਾਂ ਮਿਰਚ ਵਿੱਚ ਖੜ੍ਹੇ ਹਾਂ, ਤੁਸੀਂ ਇਹਦੇ ਹਾਲਾਤ ਵੇਖ ਸਕਦੇ ਹੋ ਕੀ ਬਣੇ ਹੋਏ ਹੈ। ਕਿਉਂਕਿ ਜਦੋਂ ਸਮੇਂ ਤੋਂ ਪਹਿਲਾਂ ਜਿਹੜਾ ਫਰੂਟ ਹੈ ਉਹ ਮਿਰਚ ਤੋਂ ਰਿਮੂਵ ਨਹੀਂ ਕੀਤਾ ਅਤੇ ਮਿਰਚ ਨੇ ਜਿਹੜੀ ਪੌਦਾ ਹੈ ਉਹ ਬਿਲਕੁਲ ਘੁੱਟ ਕੇ ਖੜ੍ਹਾ ਰੱਖਿਆ। ਮਿਰਚ ਅੱਜ ਦੇ ਟਾਈਮ 'ਚ ਵੀ ਚੰਗੇ ਰੇਟ ਮਿਲੇ ਅਤੇ ਚੰਗਾ ਭਾਅ ਮਿਲੇ, ਹਰੇਕ ਬੰਦਾ ਕੋਸ਼ਿਸ਼ ਕਰਦਾ ਵੀ ਮਿਰਚ ਨੂੰ ਅਸੀਂ ਤੋੜ ਕੇ ਛੇਤੀ ਛੇਤੀ ਵੇਚੀਏ। ਲੇਕਿਨ ਸਾਡੇ ਵਿੱਚ ਫਾਰਮਰ ਵੀ ਕੀ ਨੇ, ਜਿਹੜੀਆਂ ਮਿਰਚਾਂ ਤੋੜਨ ਵਾਲੀਆਂ ਸੀ ਉਹ ਹਾਲੇ ਤੱਕ ਇਹਨਾਂ ਤੋਂ ਨਹੀਂ ਟੁੱਟੀਆਂ ਅਤੇ ਜਿਵੇਂ ਸਾਂਭ ਸੰਭਾਲ ਕਰਨੀ ਸੀ ਉਵੇਂ ਨਹੀਂ ਹੋਈ, ਇਕੱਲੇ ਪਾਣੀ 'ਤੇ ਜ਼ੋਰ ਦੇ ਰੱਖਿਆ ਔਰ ਪਾਣੀ ਨੇ ਜਿਹੜਾ ਮਿਰਚ ਦਾ ਉਹ ਬੇੜਾ ਵਹਾ ਰੱਖਿਆ। ਹੁਣ ਜਦੋਂ ਤੱਕ ਇਹਤੇ ਪੁਰਾਣੀ ਮਿਰਚ ਰਿਮੂਵ ਨਹੀਂ ਕਰਾਂਗੇ ਆਪਾਂ, ਕਹਿਣਾ ਪੰਜਾਬੀ 'ਚ ਵੀ ਜਦ ਤੱਕ ਇਹ ਪੁਰਾਣੀ ਮਿਰਚ ਆਪਾਂ ਬੂਟਿਆਂ ਤੋਂ ਨਾ ਲਾਵਾਂਗੇ, ਉਦੋਂ ਤੱਕ ਜਿਹੜੇ ਬੂਟੇ ਦਾ ਵਿਕਾਸ ਹੈ ਉਹ ਕਿਸੇ ਤਰ੍ਹਾਂ ਸੰਭਵ ਹੀ ਨਹੀਂ ਹੋ ਸਕਦਾ। ਕਿਉਂਕਿ ਜਾਨ ਹੁਣ ਪੌਦੇ ਨਿਕਲੀ ਖੜ੍ਹੀ ਹੈ ਬਿਲਕੁਲ। ਜਦੋਂ ਆਪਾਂ ਮਿਰਚ ਲੇਟ ਕਰਦੇ ਹਾਂ ਤਾਂ ਜਿਹੜਾ ਉਹ ਪੌਦਾ ਉਹ ਖਤਮ ਹੋ ਜਾਂਦਾ ਹੈ। ਆਪਾਂ ਐਗਜ਼ਾਮਪਲ ਲੈ ਲੈਂਦੇ ਹਾਂ, ਆਹ ਪੌਦਾ ਦੇਖ ਸਕਦੇ ਹੋ, ਜੇ ਇਹਦੇ ਨਿੱਕੇ ਹੁੰਦੇ ਫਰੂਟ ਟੁੱਟਿਆ ਹੁੰਦਾ ਇਹ ਜਿਹੜਾ ਪੌਦਾ ਬਹਾਲ ਹੋ ਜਾਂਦਾ, ਲੇਕਿਨ ਹੁਣ ਇਹ ਪੌਦਾ ਖਤਮ ਹੋ ਚੁੱਕਿਆ ਹੈ। ਕਿਉਂਕਿ ਸਿਸਟਮ ਕੀ ਬਣਦਾ, ਜਦੋਂ ਫਰੂਟ ਮਿਰਚ ਨੂੰ ਲਗਾਤਾਰ ਚੁੰਬੜਿਆ ਰਹਿੰਦਾ ਹੈ ਤਾਂ ਉਹ ਜਿਹੜੀ ਮਿਰਚ ਦੀ ਉਮਰ ਹੈ ਉਹਨੂੰ ਉਹ ਖਾ ਜਾਂਦਾ।
ਸੋ ਵੀਰਾਂ ਬਣ ਕੇ ਇਹੋ ਜਿਹੀਆਂ ਗਲਤੀ ਨਾ ਕਰਿਆ ਕਰੋ। ਜਿਵੇਂ ਇਹੋ ਜਿਹਾ ਫਰੂਟ ਹੈ ਉਹ ਸਾਰਾ ਰਿਮੂਵ ਕਰ ਦਿਆ ਕਰੋ, ਕੋਈ ਫਰਕ ਨਹੀਂ ਪੈਂਦਾ। ਜੇ ਇੱਕ ਵਾਰ ਤੁਸੀਂ ਫਰੂਟ ਕੱਚਾ ਤੋੜ ਦੋਗੇ, ਉਦੋਂ ਤੱਕ ਜਿਹੜਾ ਸਾਡੀ ਮਿਰਚ ਦਾ ਪੌਦਾ ਹੈ ਉਹ ਜਵਾਨ ਹੋ ਜਾਂਦਾ। ਜਦੋਂ ਜਵਾਨ ਹੋ ਜਾਂਦਾ, ਫਿਰ ਉਹਨੂੰ ਖੁਰਾਕ ਜ਼ਿਆਦਾ ਮਿਲਣ ਲੱਗ ਜਾਂਦੀ ਹੈ ਅਤੇ ਉਹ ਜ਼ਿਆਦਾ ਜਿਹੜਾ ਕੰਮ ਆ ਉਹ ਕੱਢਣ ਲੱਗ ਜਾਂਦਾ। ਇਸ ਕਰਕੇ ਮਿਰਚਾਂ ਦੇਖੋ ਕਿਵੇਂ ਖੜ੍ਹੀਆਂ ਹੋਈਆਂ, ਲੇਕਿਨ ਤੋੜਨ ਦੇ ਕਿਨਾਰੇ 'ਤੇ। ਦੇਖੋ ਰੇਟ ਅੱਜ ਇਦੂ ਮਿਰਚ ਇਹ ਪਹਿਲਾਂ ਤੋੜਨੇ ਸੀ ਹਫਤਾ ਹਫਤਾ ਪਹਿਲਾਂ ਮਿਰਚ ਦਾ ਰੇਟ ਅਠਾਰਾਂ ਉੱਨੀ ਰੁਪਏ ਸੀਗੇ ਅਤੇ ਅੱਜ ਮਿਰਚ ਦਾ ਜਿਹੜਾ ਰੇਟ ਆ ਉਹ ਬਾਰਾਂ ਰੁਪਏ ਜਾਂ ਤੇਰਾਂ ਰਹਿ ਚੁੱਕਿਆ। ਨੁਕਸਾਨ ਕਿਹਦਾ ਹੋਇਆ? ਨੁਕਸਾਨ ਖੁਦ ਫਾਰਮਰ ਦਾ ਹੀ ਹੋਇਆ। ਇਸ ਕਰਕੇ ਇਹ ਚੀਜ਼ਾਂ ਨੂੰ ਪਹਿਲ ਦਰ 'ਤੇ ਰੱਖਿਆ ਕਰੋ। ਜਿਹੜੀ ਮਿਰਚ ਦਾ ਹੱਕ ਬਣਦਾ ਉਹਨੂੰ ਤੋੜਿਆ ਕਰੋ। ਇਹ ਨਾ ਦੇਖਿਆ ਕਰੋ ਵੀ ਇਕੱਠੀ ਤੋੜਾਂਗੇ, ਇਕੱਠੀ ਪਕਾਵਾਂਗੇ ਜਾਂ ਇਕੱਠੀ ਵੇਚਾਂਗੇ। ਉਹ ਤੁਹਾਡੀ ਜਿਹੜੀ ਬਾਹਾਂ ਦੀ ਖੁਰਾਕ ਆ ਉਹ ਵੀ ਖਾਧੀ ਜਾਂਦੀ ਹੈ ਅਤੇ ਜਿਹੜੀ ਪੌਦੇ ਦੀ ਉਮਰ ਹੈ ਉਹ ਵੀ ਖਤਮ ਹੋ ਜਾਂਦੀ ਹੈ। ਸੋ ਸਭ ਦਾ ਧੰਨਵਾਦ, ਜਿਉਂਦੇ ਵੱਸਦੇ ਰਹੋ, ਵੀਡੀਓ ਅੱਗੇ ਸ਼ੇਅਰ ਕਰਿਓ। ਜਿਹੜੇ ਵੀ ਕਿਸਾਨ ਮਿੱਤਰ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਖੇਤੀਬਾੜੀ ਅਪਡੇਟ ਚੈਨਲ ਤੁਸੀਂ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਆਪਾਂ ਤੁਹਾਡੇ ਲਈ ਕੰਮ ਦੀਆਂ ਚੀਜ਼ਾਂ ਲੈ ਕੇ ਆਉਂਦੇ ਰਹਿੰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।